ਕੋਰੀਅਰ ਵਾਲੀ ਦੁਕਾਨ ਤੇ ਹੋਈ ਚੋਰੀ ਨੇ ਪੁਲਿਸ ਨੂੰ ਭੰਬਲਭੂਸੇ ਦੇ ਵਿੱਚ ਪਾ ਦਿੱਤਾ। ਦੱਸ ਦਈਏ ਕਿ ਮਾਮਲਾ ਜ਼ੀਰਕਪੁਰ ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਦੋ ਵਿਅਕਤੀ ਕੋਰੀਅਰ ਵਾਲੀ ਦੁਕਾਨ ਤੋਂ ਚੋਰੀ ਕਰਦੇ ਨੇ, ਜਿਸ ਦੇ ਵਿੱਚੋਂ ਉਹ ਏਅਰ ਫੋਰਸ ਪੁਲਿਸ ਦੀ ਵਰਦੀ ਨੂੰ ਚੋਰੀ ਕਰਦੇ ਨੇ। ਜੀ ਹਾਂ, ਦੱਸ ਦਈਏ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਚੱਲ ਰਹੀ ਤਲਖੀ ਤੇ ਬਣੀ ਯੁੱਧ ਦੀ ਸਥਿਤੀ ਦਰਮਿਆਨ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਬਾਰਾਂ ਵਿੰਗ ਏਅਰ ਫੋਰਸ ਪੁਲਿਸ ਚੰਡੀਗੜ੍ਹ ਨੇ ਜ਼ੀਰਕਪੁਰ ਦੇ ਵਿੱਚ ਏਅਰ ਫੋਰਸ ਪਾਇਲਟ ਦੀ ਵਰਦੀ ਪਾ ਕੇ ਘੁੰਮ ਰਹੇ ਇੱਕ ਸ਼ੱਕੀ ਨੂੰ ਉਸਦੇ ਦੋਸਤ ਦੇ ਨਾਲ ਕਾਬੂ ਕੀਤਾ ਹੈ। ਪਹਿਲਾਂ ਤਾਂ ਇਹਨਾਂ ਲੋਕਾਂ ਦੀ ਪਹਿਚਾਣ ਨਹੀਂ ਹੋ ਪਾ ਰਹੀ ਸੀ, ਪਰ ਪੁਲਿਸ ਨੇ ਹੁਣ ਇਹਨਾਂ ਦੀ ਪਹਿਚਾਣ ਕਰ ਲਈ ਹੈ। ਪੁਲਿਸ ਨੇ ਦੱਸਿਆ ਹੈ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ ਤੇ ਨਸ਼ੇ ਕਰਕੇ ਇਹਨਾਂ ਨੂੰ ਚੋਰੀ ਦੀ ਆਦਤ ਹੈ। ਇਹ ਦੋਵੇਂ ਨਸ਼ੇ ਦੇ ਆਦੀ ਨੇ ਅਤੇ ਪਹਿਲਾਂ ਵੀ ਕਈ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਪੁਲਿਸ ਦਾ ਦੱਸਣਾ ਹੈ ਕਿ ਇੱਕ ਕੋਰੀਅਰ ਵਾਲੀ ਦੁਕਾਨ ਤੇ ਇਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇੱਕ ਟੇਲਰ ਦੇ ਵੱਲੋਂ ਗੁਜਰਾਤ ਦੇ ਅਫਸਰ ਨੂੰ ਏਅਰ ਫੋਰਸ ਦੀ ਵਰਦੀ ਭੇਜੀ ਜਾਣੀ ਸੀ, ਪਰ ਉਸ ਦਰਮਿਆਨ ਇਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਸੁਖਪ੍ਰੀਤ ਸਿੰਘ ਨੇ ਆਪਣੇ ਦੋਸਤ ਸੂਰਜ ਦੇ ਨਾਲ ਮਿਲ ਕੇ ਪੰਜ ਮਈ ਨੂੰ ਕੋਰੀਅਰ ਕੰਪਨੀ ਦੇ ਅ, ਦਫ਼ਤਰ ਤੋਂ ਵਰਦੀ ਚੋਰੀ ਕਰ ਲਈ। ਇਹ ਵਰਦੀ ਚੰਡੀਗੜ੍ਹ ਬਹਿਲਾਨਾ ਦੇ ਮਸ਼ਹੂਰ ਦਰਜੀ ਵੱਲੋਂ ਸਿਲਾਈ ਕੀਤੀ ਗਈ ਸੀ ਅਤੇ ਗੁਜਰਾਤ ਦੇ ਇੱਕ ਵਰਕਰ ਨੂੰ ਕੋਰੀਅਰ ਕੀਤੀ ਜਾਣੀ ਸੀ, ਪਰ ਕੋਰੀਅਰ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਦੋਵਾਂ ਨੇ ਕੋਰੀਅਰ ਚੋਰੀ ਕਰ ਲਿਆ ਅਤੇ ਸੜਕ ਤੇ ਪਾ ਕੇ ਘੁੰਮਦੇ ਰਹੇ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੁੰਦਾ ਹੈ ਅਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਏਅਰਫੋਰਸ ਪੁਲਿਸ ਨੇ ਉਕਤ ਵਿਅਕਤੀਆਂ ਨੂੰ ਅਗਲੀ ਜਾਂਚ ਦੇ ਲਈ ਜ਼ੀਰਕਪੁਰ ਪੁਲਿਸ ਦੇ ਹਵਾਲੇ ਵੀ ਕੀਤਾ ਹੈ। ਜ਼ੀਰਕਪੁਰ ਪੁਲਿਸ ਦੇ ਅਨੁਸਾਰ ਸੁਖਪ੍ਰੀਤ ਨਸ਼ਾ ਕਰਨ ਦਾ ਆਦੀ ਹੈ ਤੇ ਪਹਿਲਾਂ ਵੀ ਕਈ ਅਜਿਹੀਆਂ ਵਾਰਦਾਤਾਂ ਕਰ ਚੁੱਕਾ ਹੈ। ਪੁੱਛ ਪੜਤਾਲ ਕਰਨ ਤੇ ਸ਼ੱਕੀ ਨੇ ਇਹ ਵੀ ਦੱਸਿਆ ਕਿ ਉਸਨੇ ਏਅਰਫੋਰਸ ਪਾਇਲਟ ਦੀ ਵਰਦੀ ਪਬਾਤ ਰੋਡ ਤੋਂ ਚੋਰੀ ਕੀਤੀ ਹੈ।
ਅ, ਜ਼ੀਰਕਪੁਰ ਪੁਲਿਸ ਨੇ ਅੱਜ ਦੋ ਵਿਅਕਤੀਆਂ ਸੁਖਪ੍ਰੀਤ ਸਿੰਘ ਤੇ ਸੂਰਜ ਨਾਮ ਦੇ, ਜਿਹੜੇ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਜਿਹੜਾ ਸੁਖਪ੍ਰੀਤ ਆ, ਉਹਨੇ ਏਅਰ ਫੋਰਸ ਦੇ ਆਫੀਸਰ ਦੀ ਯੂਨੀਫਾਰਮ ਪਾਈ ਹੋਈ ਸੀ। ਇਹਨੂੰ ਜਿਹੜਾ ਸੁਖਪ੍ਰੀਤ ਆ ਸੀ, ਇਹਨੂੰ ਪਟਿਆਲਾ ਚੌਂਕ ਦੇ ਕੋਲੋਂ ਜ਼ੀਰਕਪੁਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ। ਇਹ ਜਿਹੜਾ ਇਹ ਜਿਹੜੀ ਇਹ ਯੂਨੀਫਾਰਮ ਸੀ, ਇਹ ਯੂਨੀਫਾਰਮ ਇੱਕ ਬਹਿਲਾਣਾ ਜਿਹੜਾ ਜ਼- ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੇ ਇੱਕ ਬੜੇ ਫੇਮਸ ਟੇਲਰ ਜਿਹੜੇ ਕਿ ਯੂਨੀਫਾਰਮ ਵਗੈਰਾ ਸਿਵਾਉਂਦੇ ਨੇ ਆਰਮੀ ਤੇ ਏਅਰ ਫੋਰਸ ਵਗੈਰਾ ਆਫੀਸਰ ਦੀ। ਇਹਨਾਂ ਨੇ ਇਹ ਗੁਜਰਾਤ ਦੇ ਕਿਸੇ ਆਫੀਸਰ ਨੂੰ ਕੋਰੀਅਰ ਕਰਨੀ ਸੀ ਤੇ ਇਹਨਾਂ ਨੇ ਪੰਜ ਤਰੀਕ ਦੀ ਰਾਤ ਨੂੰ ਇਹ ਕੋਰੀਅਰ ਕੰਪਨੀ ਦੇ ਜਿਹੜਾ ਦਫ਼ਤਰ ਸੀਗਾ, ਉੱਥੋਂ ਚੋਰੀ ਕਰ ਲਈ ਸੀ। ਤੇ ਇਸ ਦੇ ਸਬੰਧ ਵਿੱਚ ਅਸੀਂ ਦੋ ਸੌ ਤੇਈ ਨੰਬਰ ਮੁਕੱਦਮਾ ਦਰਜ ਕਰ ਲਿਆ ਥਾਣਾ ਜ਼ੀਰਕਪੁਰ ਦੇ ਵਿੱਚ ਤੇ ਇਸੇ ਮੁਕੱਦਮੇ 'ਚ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਚਾਹੂੰਗਾ, ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਖਬਰਾਂ ਚੱਲ ਰਹੀਆਂ ਨੇ, ਉਹ ਅਨਆਇਡੈਂਟੀਫਾਈਡ ਨੇ। ਇਹ ਅਨਆਇਡੈਂਟੀਫਾਈਡ ਨਹੀਂ ਹੈ, ਬੰਦੇ ਆਇਡੈਂਟੀਫਾਈ ਹੋ ਗਏ ਨੇ। ਦੋਨੋਂ ਇੱਥੋਂ ਦੇ ਹੀ ਲੋਕਲ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ। ਧੰਨਵਾਦ।